ਬਾਜਵਾ ਸਾਹਿਬ ਦੀ ਖਾਸ ਹੈ ਇਹਨਾਂ ਦਾ ਨਹੀਂ ਵੀ ਇਹਨਾਂ ਦਾ ਖਾਸ ਹੈ ਮੇਰੇ ਕਹਿਣ ਦਾ ਮਤਲਬ ਇਹ ਹੈ ਜਿਹੜਾ ਚੰਗਾ ਬੰਦਾ ਹੈ ਜਿਹੜਾ ਚੰਗਾ ਬੰਦਾ ਹੈ ਉਹਦੀ ਲੋੜ ਹੀ ਲੋੜ ਹੈ ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣੇ ਪੋਰੇ ਵਿੱਚ ਕਿਸੇ ਨੂੰ ਹਿੱਸਾ ਮਿਲੇ ਮੇਰੇ ਅਰਗੇ ਨੂੰ ਨਾ ਮਿਲੇ ਲੇਕਿਨ ਅਰਵਾ ਚੌਧਰੀ ਦੀ ਕੁਰਸੀ ਹੋਰੇ ਚ ਪੱਕੀ ਦੀ ਪੱਕੀ ਹੈ ਕੋਈ ਇੱਧਰ ਨਹੀਂ ਕਰ ਸਕਦਾ ਜਿਹੜਾ ਬਾਲਾ ਲਾਲਚੀ ਨਹੀਂ ਨਾ ਹੁੰਦਾ ਉਹਦੇ ਘਰੇ ਰੱਬ ਵੀ ਮੁਰਮੜ ਆਉਂਦਾ ਇਹਨਾਂ ਦੇ ਘਰੇ ਰੱਬ ਵੀ ਮੁਰਮੜ ਆਉਂਦਾ ਪਹਿਲਾਂ ਮੈਂ ਇਹਨਾਂ ਨੂੰ ਬੁਲਾਇਆ ਮੈਂ ਕਿਹਾ ਜੀ ਤੁਹਾਨੂੰ ਵਾਈਸ ਪ੍ਰਧਾਨ ਬਣਾਉਣਾ ਕਹਿੰਦੇ ਪ੍ਰਧਾਨ ਜੀ ਹੋਰ ਕਿਸੇ ਨੂੰ ਬਣਾ ਦਿਓ ਮੈਂ ਕਿਹਾ ਨਹੀਂ ਤੁਹਾਨੂੰ ਬਣਾਉਣਾ ਮੈਡਮ ਬੜਾਤਾ ਉਦੋਂ ਬਾਜਵਾ ਸਾਹਿਬ ਤੁਰ ਕੇ ਇਹਨੇ ਕਰੇ ਸਾਲ ਖ ਬਾਦ ਕਹਿੰਦੇ ਮੈਂ ਡਿਪਟੀ ਲੀਡਰ ਬਣਾਉਣਾ ਹੁਣੇ ਬਾਜਵਾ ਸਾਹਿਬ ਤੋਂ નીચે ਡਿਪਟੀ ਲੀਡਰ ਹੈ ਤੇ ਤੁਹਾਨੂੰ ਲੱਗਦਾ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਤੁਹਾਨੂੰ ਲੱਗਦਾ ਕੀ ਇੱਧਰ ਉੱਧਰ ਗੱਲ ਬਹੁਤ ਹੈ ਪਰ ਗੱਲ ਤੁਹਾਡੇ ਘਰੇ ਬੜੀ ਵੱਡੀ ਹੈ ਬੀਨਾਂਗਰ ਵਾਲਿਓ ਐਤ ਕੀ ਜੇ ਤੁਸੀਂ ਕੰਮ ਫਟੇ ਕਰਤਾ ਤੇ ਬੀਬੀ ਜੀ ਨੂੰ ਵੱਡੀ ਗੱਲ ਇਹ ਕਿ ਪਹਿਲੇ ਦੂਜੇ ਨੰਬਰ ਦੀਆਂ ਕੁਰਸੀਆਂ ਦੇ ਵਿੱਚ ਸਾਡੇ ਤੁਹਾਡੇ ਮੈਡਮ ਦੀ ਕੁਰਸੀ ਲੱਗੇ ਅਰੁਣਾ ਚੌਧਰੀ ਦੀ ਕੁਰਸੀ ਲੱਗੇ ਸੋ ਇਹਨਾਂ ਗੱਲਾਂ ਤੇ ਤੁਸੀਂ ਕਾਇਮ ਰਹਿਣਾ ਔਰ ਟਕੜੇ ਹੋ ਕੇ ਜਿੱਥੇ ਇੰਨੇ ਸਾਲ ਇਹ ਕੰਮ ਚੱਲਦਾ ਰਹਿੰਦਾ ਆਉਂਦਾ ਰਹਿੰਦਾ ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ ਜੇ ਅੱਜ ਔਖ ਹੈ ਔਖ ਦੇ ਨਾਲ

ਉਹਨਾਂ ਨੂੰ ਆਪਦੇ ਘਰਾਂ 'ਚ ਭੇਜਣ ਦਾ ਕੰਮ ਕੀਤਾ ਤੇ ਜਿਹੜੇ ਉੱਧਰ ਬੈਠੇ ਸੀ ਜਿਹੜੇ ਉਧਰੋਂ ਦੂਰ ਬੈਠੇ ਸੀ ਉਹਨਾਂ ਨੂੰ ਆਡਾ ਟਿਕਾਰਿਆਂ ਤੇ ਐਜੂਕੇਸ਼ਨ ਡਿਪਾਰਟਮੈਂਟ ਉਹ ਬੇਖੂਬੀ ਨਾਲ ਇਹਨਾਂ ਨੇ ਚਲਾਇਆ ਨਹੀਂ ਐਜੂਕੇਸ਼ਨ ਡਿਪਾਰਟਮੈਂਟ ਆਲਾ ਬੰਦਾ ਜਿਹੜਾ ਮੰਤਰੀ ਰਹਿ ਗਿਆ ਉਹ ਦਵਾਰੇ ਜਿੱਤਦਾ ਨਹੀਂ ਕਿਉਂਕਿ ਨਾ ਰਿਸ਼ਵਤ ਖੋਰੀ ਤੇ ਪੂਰੇ ਦਿਮਾਗ ਦੇ ਨਾਲ ਇਹਨਾਂ ਨੇ ਡਿਪਾਰਟਮੈਂਟ ਚਲਾ ਕੇ ਦੁਬਾਰੇ ਪੰਜਾਬ ਦੇ ਲੋਗਾਂ ਨੂੰ ਇਹ ਦੱਸਿਆ ਕਿ ਐਜੂਕੇਸ਼ਨ ਡਿਪਾਰਟਮੈਂਟ ਪੂਰੇ ਹਿੰਦੁਸਤਾਨ ਸਾਨੂੰ ਪਹਿਲੇ ਨੰਬਰ ਦਾ ਦਰਜਾ ਮਿਲਿਆ ਸੀ ਜਦੋਂ ਦਿੱਲੀ ਦੀਆਂ ਸਰਕਾਰਾਂ ਨੇ ਕਿਹਾ ਕਿ ਪੰਜਾਬੀ ਪੜ੍ਹਾਈ ਨੰਬਰ 1 ਹੈ ਹੋਰ ਉਹ ਚਰਨਾ ਚੌਧਰੀ ਦਾ ਯੋਗਦਾਨ ਸੀ ਸੋ ਜਿਆਦਾ ਕੁਝ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਅੱਜ ਕਮਾਲ ਦੇ ਲੋਗ ਆਏ 40 ਡਿਗਰੀ 45 ਡਿਗਰੀ ਝੋਨੇ ਦੀ ਫਸਲ ਛੱਡ ਕੇ ਅੱਜ ਇੰਤਿਹਾਨ ਸੀਗਾ ਮੇਰਾ ਮਰਨਾ ਚੌਧਰੀ ਕਹਿ ਰਹੇ ਸਨ ਕਿ ਅੱਜ ਵੇਖਣੀ ਹੈ ਕਿੰਨੇ ਕੁ ਲੋਕ ਆਉਣਗੇ ਮੈਨੂੰ ਲੱਗਦਾ ਝੋਨੇ ਦਾ ਸੀਜ਼ਨ ਹੈ ਗਰਮੀ ਹੈ ਅੱਜ ਅਸੀਂ ਬੈਠੇ ਗੱਲਾਂ ਕਰ ਰਹੇ ਸੀ ਦਿਨਾਂਗਰ ਨੇ ਦੁਬਾਰਾ ਮੋੜ ਲਾਤੀ ਕਿ ਅਰਨਾ ਚੌਧਰੀ ਦੁਬਾਰਾ ਫੇਰ ਦਿਨਾਂਗਰ ਚੋ ਦਿੱਤੇਗੀ ਸੋ ਤੁਹਾਡਾ ਸਾਰਿਆਂ ਦਾ بہت بہت دھنواد جہن جہا پارت واحر جی کا خالصہ واحر جی بہت بہت پردان صاحب میں سارے انہوں پینتی کریں گی کہ اپنا چاہ پانی ہوں سارا کچھ پربند ہے جنور شاک کے چاہے بہت بہت دن